ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀਆਂ ਦਾ ਨਸ਼ਾ ਤਸਕਰ ਬਿਕਰਮ ਸਿੰਘ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ। ਜ਼ਮਾਨਤ ਹੋਣੀ ਮੁਸ਼ਕਲ ਹੈ, ਕਿਉਂਕਿ ਜਿਹੜਾ ਡਰੱਗ ਦਾ ਤੇ ਹੋਰ ਕਾਰੋਬਾਰ ਦਾ ਕੱਚਾ ਚਿੱਠਾ ਸੀ, ਉਹ ਬਹੁਤ ਵੱਡਾ ਹੈ ਤੇ ਉਹ ਤਾਂ ਜੱਜ ਸਾਹਿਬਾਨ ਸ਼ਾਇਦ ਪੜ੍ਹਨਗੇ ਵੀ ਨਹੀਂ। ਚਾਲੀ ਹਜ਼ਾਰ ਪੰਨੇ ਦੀ ਚਾਰਜ ਸ਼ੀਟ ਸੀ ਜਿਹੜੀ ਪੇਸ਼ ਕੀਤੀ ਸੀ। ਕਸੂਤਾ ਫਸਿਆ ਹੋਇਆ, ਫਸਣਾ ਵੀ ਚਾਹੀਦਾ। ਪੰਜ ਸੱਤ ਸਾਲ ਜੇਲ੍ਹ ਦੇ ਵਿੱਚ ਇਹਨਾਂ ਲੋਕਾਂ ਨੂੰ ਸੂਰਜ ਵੀ ਨਾ ਦਿਖਾਇਆ ਜਾਵੇ, ਫਿਰ ਕਿਤੇ ਥੋੜ੍ਹੀ ਬਹੁਤੀ ਇਹਨਾਂ ਦੀ ਅਕਲ ਟਿਕਾਣੇ ਆਉਣੀ ਹੈ। ਪਰ ਅੱਜ ਵਿਜੀਲੈਂਸ ਵੱਲੋਂ ਬਿਕਰਮ ਸਿੰਘ ਮਜੀਠੀਆ ਦਾ ਇੱਕ ਹੋਰ ਰਿਸ਼ਤੇਦਾਰ ਜਿਹੜਾ ਕਰੀਬੀ ਹੈ, ਉਹਨੂੰ ਵਿਜੀਲੈਂਸ ਨੇ ਆਪਣੇ ਦਫ਼ਤਰ ਦੇ ਵਿੱਚ ਬੁਲਾਇਆ। ਇਹਦਾ ਨਾਂ ਹੈਗਾ ਗਜਪਤ ਸਿੰਘ ਗਰੇਵਾਲ। ਮਤਲਬ ਜਿਹੜੇ ਪੈਸਿਆਂ ਦੀ ਗੱਲ ਹੋ ਰਹੀ ਹੈ ਨਾ ਵੀ ਇੰਨਾ ਪੈਸਾ ਕਿੱਥੋਂ ਆਇਆ, ਜਿਹੜੀ ਪ੍ਰਾਪਰਟੀ ਮਜੀਠੀਏ ਦੇ ਜਾਂ ਗਨੀਵ ਕੌਰ ਦੇ ਨਾਮ ਬੋਲਦੀ ਹੈ, ਉਹ ਤਾਂ ਬਹੁਤ ਥੋੜ੍ਹੀ ਹੈ। ਹਲੇ ਜਿਹੜੇ ਕਰੀਬੀ ਰਿਸ਼ਤੇਦਾਰ ਨੇ ਨਾ, ਜਿਵੇਂ ਆ ਗਜਪਤ ਗਰੇਵਾਲ ਫੜਿਆ, ਇਦਾਂ ਦੇ ਹੋਰ ਬਹੁਤ ਨੇ। ਜਾਣੀ ਕਿ ਪਤਾ ਨਹੀਂ ਕਿੰਨੇ ਕੁ ਰਿਸ਼ਤੇਦਾਰਾਂ ਦੇ ਨਾਮ ਤੇ ਪ੍ਰਾਪਰਟੀ ਕੀਤੀ ਹੋਣੀ ਹੈ ਜਾਂ ਘਰਾਂ ਦੇ ਵਿੱਚ ਬੋਰੀਆਂ ਦੀਆਂ ਬੋਰੀਆਂ ਪੈਸੇ ਦੱਬੇ ਹੋਣੇ ਆ, ਉਹ ਪਤਾ ਨਹੀਂ ਕਿੰਨੇ ਕੁ ਨਿਕਲਣੇ ਆ ਹਜੇ। ਬਹੁਤੇ ਲੋਕ ਕਮੈਂਟ ਕਰਦੇ ਹੁੰਦੇ ਆ ਕਿ ਤੁਸੀਂ ਮੁੜ ਕੇ ਇਹ ਮੁੱਦਾ ਛੇੜਿਆ ਨਹੀਂ। ਕਿੰਨੇ ਕੁ ਮੁੱਦੇ ਛੇੜੀ ਜਾਈਏ ਇਹਨਾਂ ਦੇ? ਇੱਕ ਵਾਰੀ, ਦੋ ਵਾਰੀ, ਚਾਰ ਵਾਰੀ, ਦਸ ਵਾਰੀ ਬਹੁਤ ਬੋਲੀ ਜਾ ਰਹੇ ਆ। ਇਹ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕਰਤਾ। ਔਰ ਜਿਹੜਾ ਇਹ ਕਰੀਬੀ ਰਿਸ਼ਤੇਦਾਰ ਇਹਨਾਂ ਦਾ ਵਿਜੀਲੈਂਸ ਨੇ ਬੁਲਾਇਆ ਮਜੀਠੀਏ ਦਾ, ਇਹਦੇ ਕੋਲੇ ਵੀ ਪ੍ਰਾਪਰਟੀ ਕਰੋੜਾਂ ਦੇ ਵਿੱਚ ਹੈ, ਪਤਾ ਨਹੀਂ ਕਿੰਨੇ ਕਰੋੜਾਂ ਦੀ ਹੈ। ਔਰ ਇਹਨੇ ਜਿਹੜਾ ਪੈਸਾ ਛੁਪਾ ਕੇ ਰੱਖਿਆ ਮਜੀਠੀਏ ਦਾ, ਉਹਦੀ ਪੁੱਛਗਿੱਛ ਵੀ ਹੋਣੀ ਹੈ। ਬਹੁਤੇ ਲੋਕ ਤੰਜ ਕੱਸਦੇ ਸੀ ਕਿ ਇਹ ਤਾਂ ਜੀ ਡਰੱਗ ਦਾ ਜਾਂ ਨਸ਼ੇ ਦਾ ਕੋਈ ਕੇਸ ਥੋੜ੍ਹੀ ਹੈ, ਇਹ ਤਾਂ ਪ੍ਰਾਪਰਟੀ ਦਾ ਚੱਕਰ ਹੈ। ਪ੍ਰਾਪਰਟੀ ਦਾ ਚੱਕਰ ਆਪ ਹੀ ਹੈ ਵੀ ਇਹ ਨਸ਼ੇ ਤੋਂ ਪੈਸਾ ਜਿਹੜਾ ਬਣਾਇਆ ਕਿਵੇਂ ਬਣਿਆ, ਐਡਾ ਵੱਡਾ ਕਾਰੋਬਾਰ, ਇੰਨਾ ਪੈਸਾ ਕਿੱਥੋਂ ਬਣਿਆ, ਇਹ ਤਾਂ ਸਭ ਨੂੰ ਪਤਾ ਹੀ ਹੈ। ਮੇਰੀ ਬੇਨਤੀ ਇਹ ਹੈ ਅੱਜ ਦੇ ਇਸ ਮੁੱਦੇ ਤੇ ਵੀ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਸਭ ਤੋਂ ਕਰੀਬੀ ਰਿਸ਼ਤੇਦਾਰ ਗਜਪਤ ਸਿੰਘ ਗਰੇਵਾਲ ਹੈ, ਹੁਣ ਉਹਦੇ ਵੀ ਛਿੱਤਰ ਫਿਰਨਾ। ਜਦੋਂ ਇਹਦੇ ਛਿੱਤਰ ਫਿਰੂ ਤਾਂ ਇਹਨੇ ਪੰਜ ਸੱਤ ਹੋਰ ਫੜਾਉਣੇ ਆ, ਕਿਉਂਕਿ ਚਾਚੇ, ਤਾਏ, ਮਾਸੀ, ਮਾਮੇ, ਭੂਆ, ਫੁੱਫੜ, ਭਤੀਜੇ, ਭਾਣਜੇ, ਪਤਾ ਨਹੀਂ ਹੋਰ ਕਿੰਨੇ ਕੁ ਸਾਹਮਣੇ ਆਉਣੇ ਆ। ਇੱਕ ਨਹੀਂ ਹੈਗਾ ਇਹ। ਜਿਹੜੀ ਅਰਬਾਂ ਖਰਬਾਂ ਦੀ ਜਾਇਦਾਦ ਬਣਾਈ ਹੈ ਨਾ, ਮਜੀਠੀਏ ਕੋਲੇ ਤਾਂ ਜਿੰਨੀ ਹੈਗੀ ਹੈਗੀ ਹੈ, ਇਹਨਾਂ ਦੇ ਰਿਸ਼ਤੇਦਾਰਾਂ ਕੋਲੇ ਕਿੰਨੀ ਹੋਣੀ ਹੈ, ਇਹ ਵਿਜੀਲੈਂਸ ਨੇ ਹਾਲੇ ਚੰਗੀ ਤਰ੍ਹਾਂ ਛਿੱਤਰ ਫੇਰਨਾ ਹੈ। ਤੇ ਹੁਣ ਕਹਿੰਦੇ ਪੁਲਿਸ ਦੇ ਕੁਝ ਜਿਹੜੇ ਮੁਲਾਜ਼ਮ ਨੇ ਉਹ ਵੀ ਕੁੱਟਣ ਵਾਲੇ ਵਧੀਆ ਜਿਹੇ ਭਰਤੀ ਕੀਤੇ ਹੋਏ ਨੇ, ਕਿਉਂਕਿ ਕੁਝ ਦੀ ਰਿਟਾਇਰਮੈਂਟ ਹੋ ਚੱਲੀ ਹੈ, ਕੋਈ ਥੋੜ੍ਹੇ ਜਿਹੇ ਸਿਆਣੇ ਹੋ ਗਏ ਆ, ਤੇ ਹੁਣ ਨਵੇਂ ਜਿਹੇ ਮੁੰਡੇ ਭਰਤੀ ਕਰਦੇ ਵੀ ਚੰਗੀ ਤਰ੍ਹਾਂ ਛਿੱਲ ਲਾਹ ਕੇ ਪੁੱਛਣ ਵੀ ਦੱਸੋ ਪੈਸਾ ਮਜੀਠੀਏ ਦਾ ਕਿੱਥੇ ਪਿਆ। ਇਹ ਉਹ ਲੋਕ ਨੇ ਜਿਨ੍ਹਾਂ ਨੇ ਬੋਰੀਆਂ ਦੀਆਂ ਬੋਰੀਆਂ, ਬੈਗਾਂ ਦੇ ਬੈਗ ਪੈਸਾ ਡਰੱਗ ਮਨੀ ਦਾ ਲੁਕੋ ਕੇ ਰੱਖਿਆ ਹੋਇਆ, ਤੇ ਹੁਣ ਇਹਦੇ ਛਿੱਤਰ ਫਿਰੂ ਚੰਗੀ ਤਰ੍ਹਾਂ। ਮੈਂ ਇੱਥੇ ਇੱਕ ਬੇਨਤੀ ਕਰ ਦਿੰਦਾ, ਬਿਕਰਮ ਸਿੰਘ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ ਤੇ ਬਹੁਤੇ ਲੋਕ ਇਹ ਤੰਜ ਕੱਸਦੇ ਹੁੰਦੇ ਆ ਕਿ ਸ਼ਾਇਦ ਬਾਹਰ ਆ ਜਾਊਗਾ, ਇਹਨਾਂ ਦੀ ਬੀਜੇਪੀ ਦੇ ਨਾਲ ਸੈਟਿੰਗ ਹੈਗੀ ਹੈ, ਜ਼ਮਾਨਤ ਹੋ ਜਾਊਗੀ। ਜ਼ਮਾਨਤ ਹੋਵੇ ਨਾ ਹੋਵੇ, ਜਿਹੜਾ ਮੱਥੇ ਤੇ ਕਲੰਕ ਲੱਗਿਆ ਨਾ, ਹੁਣ ਜਿਸ ਬੰਦੇ ਦੇ ਸਿਰ ਤੇ ਦਸਤਾਰ ਹੋਵੇ, ਮੂੰਹ ਤੇ ਦਾੜ੍ਹੀ ਹੋਵੇ, ਉਹਨੂੰ ਇੱਕ ਸਿਆਣਪ ਭਾਵ ਉਹਨਾਂ ਮਨੁੱਖਾਂ ਵਿੱਚ, ਇਨਸਾਨਾਂ ਵਿੱਚ ਗਿਣਿਆ ਜਾਂਦਾ ਜਿਹੜਾ ਸੁਲਝਿਆ ਹੋਵੇ, ਸਿਆਣਾ ਹੋਵੇ, ਵਧੀਆ ਕਿਰਦਾਰ ਦਾ ਮਾਲਕ ਹੋਵੇ। ਪਰ ਜੇ ਪੱਗ ਵਾਲੇ ਬੰਦੇ ਤੇ, ਮੂੰਹ ਤੇ ਦਾੜ੍ਹੀ ਵਾਲੇ ਬੰਦੇ ਤੇ ਨਸ਼ਿਆਂ ਨਸ਼ਾ ਤਸਕਰੀ ਦਾ ਦਾਗ ਲੱਗਾ ਹੋਵੇ ਤਾਂ ਇਹ ਕਲੰਕ ਧੋਤਾ ਨਹੀਂ ਜਾ ਸਕਦਾ, ਨਾਲ ਨਹੀਂ ਕੁਝ ਜਾਣਾ। ਜਿਹੜੇ ਲੋਕਾਂ ਦੇ ਘਰ ਉਜਾੜੇ ਨੇ, ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹ ਗਏ, ਉਹਨਾਂ ਦੀਆਂ ਬਦ ਅਸੀਸਾਂ ਇਹਨਾਂ ਲੋਕਾਂ ਨੂੰ ਲੱਗੀਆਂ ਨੇ ਤੇ ਲੱਗਣਗੀਆਂ। ਤੇ ਜਿਹੜੇ ਲੋਕ ਦੁਖੀ ਨੇ, ਉਹ ਲੋਕ ਕਦੇ ਨਹੀਂ ਚਾਹੁੰਦੇ ਕਿ ਮਜੀਠੀਏ ਵਰਗੇ ਗਲੱਕ ਬਾਹਰ ਆਉਣ, ਆਉਣਾ ਵੀ ਨਹੀਂ ਚਾਹੀਦਾ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਜੇ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨਾ ਤਾਂ ਜਿਹੜੇ ਇਹ ਮਸਲੇ ਨੇ ਨਸ਼ਿਆਂ ਦੇ ਮੁੱਦੇ ਤੇ, ਭਾਵ ਜਿਹੜੇ ਲੋਕਾਂ ਨੇ ਨਸ਼ਿਆਂ ਦੇ ਨਾਲ ਪੰਜਾਬ ਨੂੰ ਬਰਬਾਦ ਕੀਤਾ ਹੈ, ਇਹਨਾਂ ਲੋਕਾਂ ਦੇ ਵਿਰੋਧ ਵਿੱਚ ਆਵਾਜ਼ ਵੱਧ ਤੋਂ ਵੱਧ ਉਠਾਈ ਜਾਵੇ ਤਾਂ ਕਿਤੇ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰ ਸਕਦੇ ਹਾਂ। ਤੇ ਨਹੀਂ ਤਾਂ ਇਹ ਲੋਕ ਇੰਨੇ ਕੁ ਚਾਂਭਲੇ ਹੋਏ ਨੇ, ਇਹਨਾਂ ਦੇ ਜਿਹੜੇ ਡੀਲਰ ਨੇ ਪਿੰਡਾਂ ਦੇ ਵਿੱਚ, ਪਿੰਡਾਂ ਦੇ ਸਰਪੰਚ, ਮੈਂਬਰ, ਉਹ ਹਲੇ ਵੀ ਵੇਚਣੋਂ ਨਹੀਂ ਹਟੇ। ਇਹ ਬੇਨਤੀ ਪ੍ਰਵਾਨ ਕਰਿਓ। ਮੈਂ ਇਹ ਖਬਰ ਤੁਹਾਨੂੰ ਤਾਂ ਦੱਸੀ ਹੈ, ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਕਰੀਬੀ ਰਿਸ਼ਤੇਦਾਰ ਸੀ ਗਜਪਤ ਸਿੰਘ, ਉਹਨੂੰ ਵਿਜੀਲੈਂਸ ਨੇ ਬੁਲਾਇਆ, ਉਹਦੇ ਤੇ ਹੁਣ ਛਿੱਤਰ ਫਿਰਨ ਵਾਲਾ ਛੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।